ਪਟਿਆਲਾ ਸਾਹਿਬ, ਪੋਸਟਰ ਰਿਲੀਜ਼ ਕੀਤਾ ਗਿਆ ਹੈ ਜੀ, ਜਾਣਕਾਰੀ ਦਿਓਗੇ ਇਸ ਬਾਰੇ ਜੀ?
ਦੇਖੋ, ਇਹ ਸ਼੍ਰੀ ਸ਼ਿਵ ਮਹਾਪੁਰਾਣ ਕਥਾ ਹੋਣ ਜਾ ਰਹੀ ਹੈ ਵਾਰਡ ਨੰਬਰ 14 ਕੁਰਾਲੀ। ਇਹ 15 ਤਰੀਕ ਨੂੰ ਇਹਦਾ ਆਰੰਭ ਹੋਣ ਜਾ ਰਿਹਾ। 15 ਤਰੀਕ ਤੋਂ ਲੈ ਕੇ 23 ਜੁਲਾਈ ਤੱਕ ਜਿਹੜਾ ਇਹ ਚੱਲਣਾ ਹੈ। ਤੇ ਇਸ ਦੇ ਵਿੱਚ ਪਹਿਲੇ ਦਿਨ ਜਿਹੜਾ ਹੈ ਕਲਸ਼ ਯਾਤਰਾ 15 ਤਰੀਕ ਨੂੰ, 21 ਤਰੀਕ ਨੂੰ ਮਾਂ ਦੁਰਗਾ ਦੀ ਮੂਰਤੀ ਸਥਾਪਨਾ ਹੈ ਜੀ। ਤੇ 15 ਤੋਂ 23 ਤੱਕ ਜਿਹੜੀ ਕਥਾ ਨਿਰੰਤਰ ਚੱਲੂਗੀ। ਔਰ ਸਾਰੇ ਅਸੀਂ ਸ਼ਹਿਰ ਵਾਸੀਆਂ ਨੂੰ, ਮੇਰੇ ਨਾਲ ਪ੍ਰਬੰਧਕ ਕਮੇਟੀ ਖੜ੍ਹੀ ਹੈ, ਇਹਨਾਂ ਦੇ ਅਹੁਦੇਦਾਰ ਸਾਹਿਬਾਨ ਖੜ੍ਹੇ ਨੇ, ਸਾਰਿਆਂ ਦੀ ਬਹੁਤ ਵਿਸ਼ੇਸ਼ ਤੌਰ 'ਤੇ ਇਹਦੇ ਲਈ ਮਿਹਨਤ ਹੈ, ਸੇਵਾਵਾਂ ਨੇ। ਇਹਨਾਂ ਨੂੰ ਪਹਿਲਾਂ ਬਹੁਤ ਬਹੁਤ ਵਧਾਈਆਂ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਜ਼ਰੂਰ ਆ ਕੇ ਕਥਾ ਦਾ ਆਨੰਦ ਮਾਣੀਏ, ਆਪਣੇ ਬੱਚਿਆਂ ਨੂੰ ਆਪਣੇ ਧਰਮ ਨਾਲ, ਆਪਣੀ ਵਿਰਸੇ ਨਾਲ ਜੋੜੀਏ, ਪਰਮਾਤਮਾ ਦੇ ਲੜ ਲਾਈਏ। ਮੈਂ ਆਪਦੇ ਵੱਲੋਂ ਇਸ ਕਮੇਟੀ ਦੇ ਨਾਲ ਸਦਾ ਹੀ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜ੍ਹੇ ਹਾਂ ਅਤੇ ਇੱਕ ਪਰਿਵਾਰ ਵਾਂਗੂ ਇਹ ਪ੍ਰੋਗਰਾਮ ਰਚਿਆ ਗਿਆ ਅਤੇ ਇਸੇ ਤਰ੍ਹਾਂ ਇਹਨੂੰ ਅੱਗੇ ਨੂੰ ਵੀ ਕਰਾਉਂਦੇ ਰਹਾਂਗੇ।
ਸ਼ਹਿਰ ਕੁਰਾਲੀ ਦੀ ਗੱਲ ਕਰੀਏ, ਹਮੇਸ਼ਾ ਹੀ ਜਿਹੜੇ ਅਜਿਹੇ ਧਾਰਮਿਕ ਪ੍ਰੋਗਰਾਮ ਹੁੰਦੇ ਆ, ਭਾਈਚਾਰਕ ਸਾਂਝ ਵੀ ਮਜ਼ਬੂਤ ਹੁੰਦੀ ਹੈ, ਭਾਵੇਂ ਕਿਸੇ ਵੀ ਕਹਿ ਲਈਏ ਫਿਰਕੇ ਦੇ ਜਾਂ ਫਿਰ ਲੋਕਾਂ ਵੱਲੋਂ ਕਰਵਾਇਆ ਜਾਵੇ ਜੀ, ਵੱਡੀ ਗਿਣਤੀ 'ਚ ਲੋਕ ਸ਼ਮੂਲੀਅਤ ਕਰਦੇ ਆ।
ਬਿਲਕੁਲ ਕਰਨੀ ਵੀ ਚਾਹੀਦੀ ਹੈ ਜੀ। ਦੇਖੋ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੇ ਹਨ ਭਾਈ ਭਾਈ। ਸਾਡੇ ਲੋਕਾਂ ਨੂੰ ਬਹੁਤ ਥਾਵਾਂ 'ਤੇ ਕਈ ਵਾਰ ਧਰਮ ਦੇ ਨਾਂ 'ਤੇ, ਕਈ ਵਾਰ ਪਾਰਟੀਆਂ ਦੇ ਨਾਂ 'ਤੇ ਵੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਹਮੇਸ਼ਾ ਆਪਾਂ ਨੂੰ ਭਾਈਚਾਰਕ ਸਾਂਝ ਸਭ ਤੋਂ ਉੱਪਰ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਜਿਹੜਾ ਇੱਕ ਤੁਹਾਡਾ ਪੜੋਸੀ ਹੁੰਦਾ ਉਹ ਕਈ ਵਾਰ ਰਿਸ਼ਤੇਦਾਰ ਤੋਂ ਵੀ ਵੱਧ ਤੁਹਾਡੇ ਕੰਮ ਆਉਂਦਾ ਅਤੇ ਉਹ ਤੁਹਾਡਾ ਧਰਮ ਜਾਂ ਜਾਤ ਨਹੀਂ ਦੇਖਦਾ, ਉਹ ਤੁਹਾਡਾ ਵਿਹਾਰ ਦੇਖਦਾ, ਤੁਸੀਂ ਕਿਵੇਂ ਇੱਕ ਦੂਜੇ ਦੇ ਨਾਲ ਖੜ੍ਹਦੇ ਹੋ। ਅਤੇ ਆਪਾਂ ਚਲੋ ਮੁੱਦੇ ਤੋਂ ਨਾ ਭਟਕਦੇ ਹੋਈਏ, ਸਾਰਿਆਂ ਨੂੰ ਅਸੀਂ ਨਿਮੰਤਰਣ ਦਿੰਦੇ ਹਾਂ ਵੀ 15 ਤੋਂ 23 ਤਰੀਕ ਤੱਕ ਵਾਰਡ ਨੰਬਰ 14 ਦੇ ਵਿੱਚ ਤੁਸੀਂ ਕਥਾ ਦਾ ਆਨੰਦ ਮਾਣੋ ਅਤੇ ਪ੍ਰਭੂ ਦੀ ਲੀਲਾ ਨਾਲ ਜੁੜੋ। ਧੰਨਵਾਦ।
ਵੀਰ ਜੀ, ਕੀ ਕਹੋਗੇ, ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਹੈ ਜੀ ਸ਼ਿਵ ਮਹਾਪੁਰਾਣ ਕਥਾ ਦਾ ਜੀ?
ਹਾਂਜੀ, ਹਾਂਜੀ, ਇਹ ਸ਼ਿਵ ਮਹਾਪੁਰਾਣ ਕਥਾ ਗੌਰੀ ਸ਼ੰਕਰ ਧਾਮ ਕੁਰਾਲੀ ਜੀ, ਵਾਰਡ ਨੰਬਰ 14 ਵਿੱਚ ਕਰਵਾਈ ਜਾ ਰਹੀ ਹੈ।
ਪਟਿਆਲਾ ਜੀ ਵੱਲੋਂ।
ਇਹ ਪਿਛਲੇ ਸਾਲ ਵੀ ਕਥਾ ਹੋਈ ਸੀਗੀ ਅਤੇ 12 ਜੋਤਿਰਲਿੰਗ ਮੰਦਿਰ ਦੀ ਸਥਾਪਨਾ ਹੋਈ ਸੀਗੀ ਅਤੇ ਇਸ ਵਾਰ ਵੀ ਇਹ ਕਥਾ ਕਰਾਈ ਜਾ ਰਹੀ, ਸਾਵਣ ਦੇ ਮਹੀਨੇ ਵਿੱਚ ਕਥਾ ਕਰਾਈ ਜਾ ਰਹੀ ਹੈ ਜੀ।
ਜੀ, ਜਿਹੜੀ ਕਲਸ਼ ਯਾਤਰਾ ਕੱਢੀ ਜਾ ਰਹੀ ਹੈ ਜੀ, ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ, ਕਿੰਨੇ ਵਜੇ ਸ਼ੁਰੂ ਹੋਵੇਗੀ, ਕਿੱਥੋਂ ਕਿੱਥੋਂ ਮਤਲਬ ਚੱਲੇਗੀ, ਕੀ ਕੁਝ ਰਹੇਗਾ ਜੀ?
ਹਾਂਜੀ। ਕਲਸ਼ ਯਾਤਰਾ ਜੀ ਇਹ ਗੌਰੀ ਸ਼ੰਕਰ ਧਾਮ ਮੰਦਿਰ ਤੇ ਹੁੰਦੇ ਹੋਏ ਆਪਣਾ ਖਾਟੂ ਸ਼ਾਮ ਮੰਦਿਰ ਤੇ ਥੋੜ੍ਹੀ ਸ਼ਹਿਰ ਦੀ ਪਰਿਕਰਮਾ ਕਰੇਗੀ ਜੀ।
ਕਿੰਨੇ ਵਜੇ ਸਵੇਰੇ ਸ਼ੁਰੂ?
ਇਹ ਸਵੇਰੇ 10 ਵਜੇ ਸ਼ੁਰੂ ਹੋਏਗੀ ਜੀ। ਹਾਂਜੀ।
ਠੀਕ ਹੈ। ਤੇ ਇਸ ਤੋਂ ਇਲਾਵਾ 21 ਤਰੀਕ ਨੂੰ ਜੋ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਮਾਂ ਦੁਰਗਾ ਜੀ ਦੀ ਜਿਹੜੀ ਮੂਰਤੀ ਸਥਾਪਨਾ ਕੀਤੀ ਜਾ ਰਹੀ ਹੈ।
ਹਾਂਜੀ, ਇਹ ਵਿਧੀ ਵਿਧਾਨ ਨਾਲ ਸਥਾਪਨਾ ਹੁੰਦੀ ਹੈ ਜੀ ਅਤੇ ਇਹ 21 ਤਾਰੀਖ ਨੂੰ ਹੋ ਰਹੀ ਹੈ ਦੁਰਗਾ ਮਾਤਾ ਜੀ ਦੀ ਅਤੇ ਨੰਦੀ ਜੀ ਦੀ।
ਟਾਈਮਿੰਗ ਕੀ ਰਹੇਗੀ?
ਟਾਈਮਿੰਗ ਜੀ ਇਹ 12 ਵਜੇ ਰਹੇਗੀ ਜੀ ਇਹਦੀ ਸਥਾਪਨਾ ਦੀ। ਹਾਂਜੀ, ਲਗਭਗ 12 ਵਜੇ ਦੇ ਕਰੀਬ। ਹਾਂਜੀ।
ਜਿਹੜੀ ਕਥਾ ਹੈ ਜੀ ਆਪਣੀ 15 ਜੁਲਾਈ ਤੋਂ ਲੈ ਕੇ 23 ਜੁਲਾਈ ਤੱਕ ਚੱਲਣੀ ਹੈ।
ਹਾਂਜੀ।
ਇਹਦੀ ਕੀ ਟਾਈਮਿੰਗ ਰਹੇਗੀ?
ਇਹਦੀ ਟਾਈਮਿੰਗ 4 ਵਜੇ ਤੋਂ ਲੈ ਕੇ 7 ਵਜੇ ਤੱਕ ਰਹੇਗੀ ਜੀ।
ਠੀਕ ਹੈ ਜੀ। ਸਥਾਨ ਕਿਸ ਸਥਾਨ ਤੇ ਜੀ?
ਸਥਾਨ ਇਹ ਗੌਰੀ ਸ਼ੰਕਰ ਧਾਮ ਹੈ ਜੀ, ਵਾਰਡ ਨੰਬਰ 14, ਨਜ਼ਦੀਕ ਖਾਟੂ ਸ਼ਾਮ ਮੰਦਿਰ।
ਕੀ ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਸੰਗਤਾਂ ਨੂੰ ਬੇਨਤੀ ਹੈ ਜ਼ਰੂਰ ਪਹੁੰਚੋ, ਸਾਵਣ ਦਾ ਮਹੀਨਾ ਹੈ ਜੀ ਅਤੇ ਜ਼ਰੂਰ ਪਹੁੰਚੋ ਅਤੇ ਪਰਮਾਤਮਾ ਦੀ ਕਿਰਪਾ ਤੇ ਪ੍ਰਾਪਤ ਕਰੋ। ਕਥਾਵਾਚਕ ਆ ਰਹੇ ਜਗਦੀਸ਼ ਚੰਦਰ ਸ਼ਾਸਤਰੀ ਜੀ। ਇਹ ਚਿੱਤਰਕੂਟ ਤੋਂ ਆ ਰਹੇ ਜੀ। ਚਿੱਤਰਕੂਟ ਤੋਂ ਕਥਾ, ਹਾਂਜੀ, ਕਥਾ ਵਿਆਸ ਹੈ ਜਿਹੜੇ ਜੀ, ਚਿੱਤਰਕੂਟ ਤੋਂ ਆ ਰਹੇ ਜੀ।
ਕਥਾ ਕਰਨਗੇ। ਠੀਕ ਹੈ, ਹਾਂਜੀ।